ਜਿਵੇਂ ਚੂਹਿਆਂ ਦਾ ਨੁਕਸਾਨ, ਅੱਜ ਕੱਲ ਜਿਹੜੀ ਪੈਡੀ ਹੈ ਉਹਦੇ ਚ ਖੇਤ ਦੇ ਅੰਦਰ ਬਹੁਤਾ ਨਹੀਂ, ਕਿੱਥੇ ਹੈ ਚੂਹਾ, ਹੈਗਾ ਕਿੱਥੇ ਹੈ ਇਸ ਵੇਲੇ?
ਇਸ ਵੇਲੇ ਤੇ ਇਸ ਤਰ੍ਹਾਂ ਡੋਲਾਂ ਵਿੱਚ ਚਲੇ ਗਏ ਚਰੀ ਵਾਲੇ, ਮੈਂ ਚਰੀ ਨੂੰ ਬਹੁਤ ਵੱਢ ਰਿਹਾ ਜੀ।
ਡੋਲਾਂ ਵਿੱਚ ਹੈ, ਹਾਂ, ਡੋਲਾਂ ਵਿੱਚ ਹੈ, ਚਰੀ ਵਿੱਚ ਹੈ, ਮੱਕੀ 'ਚ ਹੈ ਇਸ ਵੇਲੇ ਚੂਹਾ, ਠੀਕ ਹੈ।
ਹਾਂ ਜੀ, ਡੋਲਾਂ ਪਰ ਬਹੁਤ।
ਸੋ ਸਾਨੂੰ ਇੱਥੇ ਪੈਡੀ ਦੇ ਵਿੱਚ ਇਹਦੇ ਰੋਕਥਾਮ ਦਾ ਕੁਝ ਵੀ ਕਰਨ ਦੀ ਲੋੜ ਹੀ ਨਹੀਂ ਹੈ। ਤੁਸੀਂ ਕੀ ਕਰਨਾ ਹੈ, ਜਾਂ ਤਾਂ ਮੋਟਰਾਂ 'ਚ ਜਿਹੜੀਆਂ ਖੱਡਾਂ ਨੇ, ਜਾਂ ਵੱਟਾਂ ਤੇ ਜਿਹੜੀਆਂ ਖੱਡਾਂ ਨੇ, ਜਾਂ ਚਰੀ, ਬਾਜਰੇ ਜਾਂ ਮੱਕੀ ਦੇ ਵਿੱਚ ਖੱਡਾਂ ਨੇ, ਉੱਥੇ ਦਵਾਈ ਪਾਣੀ ਹੈ। ਹੁਣ ਦਵਾਈਆਂ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਪਾ ਕੇ ਅਸੀਂ ਚੂਹਿਆਂ ਦੀ ਰੋਕਥਾਮ ਕਰ ਸਕਦੇ ਹਾਂ? ਦੋ ਤਰੀਕੇ ਦੀਆਂ ਦਵਾਈਆਂ ਯੂਨੀਵਰਸਿਟੀ ਨੇ ਰਿਕਮੈਂਡ ਕੀਤੀਆਂ ਨੇ। ਇੱਕ ਹੈਗੀ ਹੈ ਕਾਲੀ ਦਵਾਈ, ਤੁਸੀਂ ਆਮ ਦੇਖੀ ਹੈ ਕਾਲੀ ਦਵਾਈ, ਜ਼ਿੰਕ ਫਾਸਫਾਈਡ ਕਹਿੰਦੇ ਆ। ਉਹਦਾ ਅਸੀਂ ਸਭ ਤੋਂ ਪਹਿਲਾਂ ਚੋਗ ਬਣਾਉਣਾ ਹੈ। ਜਿਹੜਾ ਚੋਗ ਹੈ ਉਹ ਸਵਾਦ ਵੀ ਹੋਣਾ ਚਾਹੀਦਾ ਹੈ, ਉਹਦੀ ਅੱਛੀ ਖੁਸ਼ਬੂ ਵੀ ਹੋਣੀ ਚਾਹੀਦੀ ਹੈ। ਸੋ ਚੋਗ ਨੂੰ ਸਵਾਦ ਬਣਾਉਣ ਵਾਸਤੇ ਅਸੀਂ ਕਰਨਾ ਹੈ, ਵਿੱਚ ਚੀਨੀ ਪਾਣੀ ਹੈ, ਚੀਨੀ ਦਾ ਪਾਊਡਰ, ਤੇ ਉਹਦੀ ਖੁਸ਼ਬੂ ਵਧਾਉਣ ਲਈ ਅਸੀਂ ਉਹਦੇ ਵਿੱਚ ਰਿਫਾਈਨਡ ਤੇਲ ਪਾਣਾ ਹੈ, ਠੀਕ ਹੈ। ਸੋ ਉਹਨੂੰ ਬਣਾਉਣ ਵਾਸਤੇ ਅਸੀਂ ਕੀ ਕਰਨਾ ਹੈ, ਇੱਕ ਕਿਲੋ ਕਣਕ ਦਾ ਦਰੜ ਲੈ ਕੇ ਵੀਹ ਗ੍ਰਾਮ ਪੀਸੀ ਚੀਨੀ ਪਾਓ, ਵੀਹ ਗ੍ਰਾਮ ਰਿਫਾਈਨਡ ਤੇਲ ਪਾਓ। ਅਗਰ ਕਾਲੀ ਦਵਾਈ ਵਰਤਣੀ ਹੈ ਤਾਂ ਪੱਚੀ ਗ੍ਰਾਮ। ਇੱਕ ਹੋਰ ਯੂਨੀਵਰਸਿਟੀ ਨੇ ਦਵਾਈ ਦੱਸੀ ਹੈ, ਉਹ ਹੈਗੀ ਹੈ ਬਰੋਮਾਡਾਇਲੋਨ, ਰੁਬਾਨ ਦੇ ਨਾਮ ਦੇ ਨਾਲ ਜਿਹੜੀ ਮਿਲਦੀ ਹੈ ਬਾਜ਼ਾਰ ਦੇ ਵਿੱਚ। ਉਹ ਤੁਸੀਂ ਦਵਾਈਆਂ ਵਾਲੇ ਨੂੰ ਕਹਿਣੇ ਹੈ ਕਿ ਉਹ ਜਿਹੜੀ ਦਵਾਈ ਹੈ ਉਹ ਲਿਆ ਕੇ ਦਿਓ। ਉਹ ਦਵਾਈ ਆ ਅਸੀਂ ਲਿਖੀ ਹੋਈ ਹੈ। ਇੱਕ ਹੈਗੀ ਹੈ ਜ਼ਿੰਕ ਫਾਸਫਾਈਡ ਕਾਲੀ ਦਵਾਈ, ਤੁਹਾਨੂੰ ਪਤਾ ਹੈ, ਦੂਜੀ ਬਰੋਮਾਡਾਇਲੋਨ ਹੈ, ਠੀਕ ਹੈ।
ਹਾਂ, ਦੂਰ ਵਿੱਚ ਹੈ, ਠੀਕ ਹੈ।
ਉਹਦਾ ਵੀ ਤੁਸੀਂ ਚੋਗ ਬਣਾਉਣਾ ਹੈ, ਇੱਕ ਕਿਲੋ ਕਣਕ ਦਾ ਦਰੜ, ਵੀਹ ਗ੍ਰਾਮ ਪੀਸੀ ਚੀਨੀ, ਵੀਹ ਗ੍ਰਾਮ ਰਿਫਾਈਨਡ ਤੇਲ ਤੇ ਵੀਹ ਗ੍ਰਾਮ ਹੀ ਹੈ ਦਵਾਈ, ਠੀਕ ਹੈ। ਸੋ ਇਹ ਜਿਹੜੀ ਦਵਾਈ ਬਣਾਉਣ ਤੋਂ ਬਾਅਦ, ਇਹ ਜਿਹੜੀ ਦਵਾਈ ਹੈ ਇਸੇ ਤਰੀਕੇ ਨਾਲ ਬਣਾਉਣੀ ਹੈ ਜਿਵੇਂ ਅਸੀਂ ਦੱਸ ਕੇ ਜਾ ਰਹੇ ਹਾਂ, ਠੀਕ ਹੈ। ਬਣਾਉਣ ਤੋਂ ਬਾਅਦ ਹੁਣ ਖੇਤ ਵਿੱਚ ਕਿਵੇਂ ਰੱਖਣੀ ਹੈ? ਜੇਕਰ ਤੁਸੀਂ ਗਿੱਲੇ ਖੇਤ ਇਸ ਤਰ੍ਹਾਂ ਰੱਖ ਨਹੀਂ ਸਕਦੇ, ਮੈਂ ਤੁਹਾਨੂੰ ਇਸ ਵੇਲੇ ਕਹਿ ਰਹੀ ਹਾਂ ਕਿ ਪੈਡੀ ਦੇ ਵਿੱਚ ਚੂਹਾ ਕਿੱਥੇ ਹੈ? ਵੱਟਾਂ ਤੇ ਹੈ, ਮੋਟਰਾਂ ਤੇ ਹੈ, ਜਾਂ ਬਾਜਰੇ ਦੇ ਵਿੱਚ ਜਾਂ ਮੱਕੀ, ਠੀਕ ਹੈ।
ਹਾਂ ਜੀ, ਮੱਕੀ।
ਉੱਥੇ ਤੁਸੀਂ ਛੋਟੇ ਛੋਟੇ ਕਾਗਜ਼ ਦੇ ਟੁਕੜਿਆਂ ਦੇ ਉੱਤੇ ਦਸ ਦਸ ਗ੍ਰਾਮ ਦਵਾਈ ਰੱਖ ਦੇਣੀ ਹੈ। ਇੱਕ ਕਿੱਲੇ ਪਿੱਛੇ ਤੁਸੀਂ ਚਾਲੀ ਜਗ੍ਹਾ ਤੇ ਦਵਾਈ ਰੱਖਣੀ ਹੈ। ਮੀਨਸ ਇੱਕ ਕਿੱਲੇ 'ਚ ਚਾਰ ਸੌ ਗ੍ਰਾਮ, ਇੱਕ ਹੈਕਟੇਅਰ ਵਿੱਚ ਇੱਕ ਕਿਲੋ ਦਵਾਈ ਰੱਖੀ ਜਾਏਗੀ, ਠੀਕ ਹੈ। ਇਸ ਤਰੀਕੇ ਨਾਲ ਦਵਾਈ ਬਣਾਓਗੇ ਤੇ ਪਾਓਗੇ ਤੇ ਜਿਹੜਾ ਹੈਗਾ ਚੂਹਿਆਂ ਦਾ ਜਿਹੜਾ ਨੁਕਸਾਨ ਅੱਸੀ ਨੱਬੇ ਪਰਸੈਂਟ ਤੱਕ ਬਚਾਅ ਹੋਏਗਾ। ਅਗਰ ਵੱਟਾਂ ਨੇ, ਉਹਨਾਂ ਦੀ ਖੱਡ ਦੇ ਵਿੱਚ, ਬਾਹਰ ਨਹੀਂ ਰੱਖਣੀ ਵੱਟਾਂ ਤੇ ਦਵਾਈ, ਉੱਥੇ ਖੱਡ ਦੇ ਵਿੱਚ ਇੱਕ ਦਿਨ ਪਹਿਲਾਂ ਖੱਡਾ ਬੰਦ ਕਰ ਦਿਓ, ਦੂਜੇ ਦਿਨ ਜਿਹੜੀਆਂ ਤਾਜ਼ੀਆਂ ਖੁੱਲੀਆਂ ਖੁੱਲੀਆਂ ਖੱਡਾਂ ਨੇ, ਤਾਜ਼ੀਆਂ ਖੁੱਲੀਆਂ ਖੱਡਾਂ ਦਾ ਮਤਲਬ ਹੈ ਕਿ ਚੂਹਾ ਉੱਥੇ ਹੈਗਾ, ਠੀਕ ਹੈ। ਸੋ ਉਹਨਾਂ ਤਾਜ਼ੀਆਂ ਖੁੱਲੀਆਂ ਖੱਡਾਂ ਦੇ ਵਿੱਚ ਤੁਸੀਂ ਦਵਾਈ ਪਾਣੀ ਹੈ। ਕਿੰਨੀ ਕਿਵੇਂ ਪਾਣੀ ਹੈ?
ਪੰਜ ਪੰਜ ਗ੍ਰਾਮ ਪੁੜੀਆਂ ਬਣਾ ਕੇ, ਢਿੱਲੀਆਂ ਪੁੜੀਆਂ ਬਣਾ ਕੇ ਉਹਨਾਂ ਨੂੰ ਖੱਡ ਦੇ ਵਿੱਚ ਪਾ ਦੇਣਾ ਹੈ ਤੇ ਖੱਡ ਦਾ ਮੂੰਹ ਉੱਤੋਂ ਦੀ ਬੰਦ ਕਰ ਦੇਣਾ ਹੈ। ਠੀਕ ਹੈ? ਸੋ ਇਸ ਤਰੀਕੇ ਨਾਲ ਤੁਸੀਂ ਬਣਾਣੀ ਹੈ ਦਵਾਈ ਤੇ ਖੱਡਾਂ ਦੇ ਖੇਤਾਂ ਦੇ ਵਿੱਚ ਰੱਖਣੀ ਵੀ ਹੈ ਤੇ ਖੱਡਾਂ 'ਚ ਪਾਉਣੀ ਹੈ। ਠੀਕ ਹੈ? ਸੋ ਇਸ ਤਰੀਕੇ ਨਾਲ ਜਿਹੜਾ ਹੈਗਾ ਨੁਕਸਾਨ। ਫਿਰ ਇਸ ਤੋਂ ਇਲਾਵਾ ਜਿਹੜੀਆਂ ਦਵਾ, ਮੇਰੇ ਖਿਆਲ 'ਚ ਇੱਥੇ ਹਵਾ 'ਚ ਵੀ ਹੋਣੀ।
ਇਹ ਚੂਹਿਆਂ ਵਾਸਤੇ ਹੈ ਜੀ?
ਇਹ ਚੂਹਿਆਂ ਵਾਸਤੇ ਹੈ। ਇਹ ਜ਼ਿੰਕ ਫਾਸਫਾਈਡ ਹੈ, I S I mark ਹੈ। ਠੀਕ ਹੈ? ਇਹਨੂੰ ਬਣਾਉਣ ਦਾ ਮੈਂ ਤਰੀਕਾ ਹੁਣੇ ਜਿਵੇਂ ਸਾਰਿਆਂ ਨੂੰ ਦੱਸ ਹੀ ਦਿੱਤਾ। ਠੀਕ ਹੈ? ਇਹ ਦੋ ਤਰੀਕੇ ਦੀਆਂ ਦਵਾਈਆਂ ਨੇ, ਇੱਕ ਹੈ ਜ਼ਿੰਕ ਫਾਸਫਾਈਡ ਹੈ ਤੇ ਇੱਕ ਬਰੋਮਾਡਾਇਲੋਨ ਹੈ।
ਠੀਕ।
ਠੀਕ ਹੈ? ਤੇ।